ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੋ ਰਿਹਾ ਜੀ ਸਵੇਰ ਦੇ 9:15। 5 ਮਿੰਟ ਟਾਈਮ ਤੇ ਆਪਣਾ ਅੱਗੇ ਵੀ ਹੋ ਗਿਆ, ਹੁਣ ਮੈਂ ਨਾ ਪਿੱਛੇ ਹੋ ਗਿਆ, ਹੁਣ ਇਹਨੂੰ ਅੱਗੇ ਕਰਨਾ ਹੈ 15 ਮਿੰਟ। ਤੇ ਕੰਮ ਕਾਰ ਆਪਾਂ ਨੇ ਸਾਰੇ ਨਿਪਟਾ ਤੇ ਹਨਾ। ਲੋ ਜੀ, ਆਪਾਂ ਨੇ ਸਾਰੇ ਵਿਹੜੇ ਦੀ ਸਫਾਈ ਕਰਤੀ। 5 ਵਜੇ ਤੋਂ ਉੱਠ ਕੇ ਸਾਰਾ ਵਿਹੜਾ ਸੰਭਰਿਆ ਅੱਜ ਆਪਾਂ ਨੇ। ਹਾਂਜੀ, ਬੋਲੋ, ਸ਼ੈੱਡ ਵਾਲੇ ਕਿੱਥੇ ਪਾਣਾ ਸ਼ੈੱਡ? ਹਵਾ ਚੱਲ ਗਈ, ਸ਼ੁਕਰ ਹੈ। ਕਿਸ ਸਾਈਡ ਤੇ ਪਾਣਾ ਹੈ? ਫਿਰ ਉਧਰ ਤੇ ਪਾਓ। ਮੈਂ ਉਧਰ ਨੂੰ ਰੋਟੀ ਦੇ ਆਵਾਂ ਇੰਨੇ। ਥੋੜੇ ਇੱਧਰ ਨੂੰ ਰੱਖੋ, ਉਧਰ ਵੀ ਆ, ਉਹ ਵੀ ਤਾਂ ਇੱਧਰ ਨੂੰ ਆਊਗਾ। ਆ ਬੜਾ ਹੋਊਗਾ, ਫੈਲੂਗਾ ਇਹ। ਕਿਆ ਪਤਾ ਉਹ ਵੀ ਕਰਕੇ ਨਾ ਪਤਾ ਤੈਨੂੰ ਐਡਾ ਬੜਾ ਫੈਲੂਗਾ ਇਹ, ਹਨਾ ਵੀਰੇ? ਥੋੜੇ ਪਰਾਂ ਨੂੰ ਰੱਖੋ।
ਇਸ ਤਰ੍ਹਾਂ ਕਰ ਇਹ ਆ ਜਾ।
ਹਾਂ ਹਾਂ, ਆ ਇੱਟਾਂ ਪਰ ਚੱਕ ਦੋ ਤੁਸੀਂ।
ਆਪਾਂ ਕਿਹੜੇ ਮੇਰੇ ਘਰ ਆਪਾਂ ਕਿਹੜੇ ਇਹਨੂੰ ਪੱਕਾ ਕਰ ਰਹੇ, ਆਪਾਂ ਐਸਟੀਮੇਟ ਲਾ ਰਹੇ ਹਾਂ। ਆਪਾਂ ਜਦ ਪਿੱਲਰ ਕਰਾਂਗੇ ਉਸ ਟਾਈਮ ਦੇਖ ਰਹੇ ਕਿੱਥੇ ਲੱਗਣਾ ਉਹਨਾਂ ਦੇ ਸੀਰੇ ਭੱਜ ਜਾਣਾ।
ਆ ਉਰੇ ਜੇ ਕਰੋ।
ਸ਼ੈੱਡ ਤੋਂ ਬਾਹਰ ਜਾਏਗਾ ਫੁੱਟ ਉਹਨਾਂ ਲਾ ਦੇਗਾ।
ਹਾਂ, ਉੱਥੇ ਲਾਓ, ਉੱਥੇ ਲਾਓ ਫਿਰ ਉੱਧਰ।
ਅੰਦਰ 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 ਆਪਾਂ ਕੋਈ ਨਹੀਂ ਕਰਦੇ ਅੰਦਰ
ਫਿਰ ਐ ਨਾ ਇੱਧਰ ਵੀ ਜਿਹੜੇ ਫਰੂਟ ਫਰਾਟ ਹੈ ਫੈਲੂਗੇ ਫਿਰ ਇੱਧਰ ਨੂੰ।
19 ਫੁੱਟ ਅੰਦਰ ਅੰਦਰ ਪਿੱਲਰ ਆਣਾ ਹੁਣ।
ਬਸ ਉਰੇ ਤੱਕ ਪਾਣਾ।
ਇਹ ਹੋ ਗਿਆ ਨਾ।
ਕਿੰਨੇ ਫੁੱਟ ਆ ਆਹ?
20।
ਗਾਹਾਂ ਤੱਕ ਕਰ ਦੇ ਪਿੱਲਰ ਤਾਂ ਉਹਦਾ ਚਾਦਰ ਤਾਂ ਤੇਰੀਆਂ ਗਾਹਾਂ ਜਦ ਮਰਜੀ ਪਾ ਲੈ।
ਲੈਂਥ ਆਪਣੀ 20 ਕੀ ਆ, ਫਿਰ ਜੋੜ ਲਾ ਕੇ ਵਧਾਵਾਂਗੇ ਨਾ।
ਅੱਛਾ, ਲੈਂਥ ਵੀ ਹੀ ਹੈ।
ਲਾਲੀ 20 20 ਕਹਿ ਰਿਹਾ ਮੈਂ ਤਾਂ ਕਹਿੰਦਾ ਲਾਲੀ।
ਹੂੰ।
ਇਹ ਸਮਝ ਦੱਸੋ 20 ਦਾ ਕਰਨਾ, 30 ਦਾ ਕਰਨਾ, 25 ਦਾ ਕਰਨਾ।
ਮੈਂ ਤਾਂ ਕਹਿ ਰਹੀ ਆ ਟੀਨਾ ਤੱਕ ਇੱਧਰ ਤੱਕ ਪੈ ਜਾਵੇ, ਚੁੱਲ੍ਹੇ ਤੱਕ ਪਾ, ਚਾਹੇ ਫੇਰ ਰੁਕ ਕੇ ਲਾਉਂਗੇ ਵੀ ਆਪਣਾ ਉੱਥੇ ਤੱਕ ਆਹ ਉਹ ਕੱਢ ਦੀ ਉੱਪਰ ਲੈਂਥਾਂ ਜਾਂ ਪੈਸੇ ਹੋਏ ਗੁਰੂ ਨਹੀਂ ਪਾਏ ਲਾ ਮੈਂ ਕਿ ਕਿੰਨਾ ਕੁ ਖਰਚਾ ਆ ਜਾਊਗਾ ਬਿੰਦਰੀ?
27 ਕਰਦਾ, 27 ਕਰਦਾ।
ਨਹੀਂ, ਹੋਰ ਗਾਹਾਂ ਕਰਦੇ, ਮੇਰੇ ਚੁੱਲ੍ਹੇ ਟੱਕ ਹੋ ਜਾਊਗਾ।
ਤੇ 30 ਹੋ ਗਿਆ।
ਬਸ ਠੀਕ ਕਰ ਤੂੰ।
ਨਹੀਂ ਨਹੀਂ, 20 ਰੱਖ, 20।
ਐਸਟੀਮੇਟ ਤਾਂ ਲਾ ਲੈਣ ਦੋ। ਲਾ ਲਾ ਤੂੰ ਲਾ। ਕਿੱਥੇ ਆ ਰਿਹਾ ਤੀ?
ਇਹ ਆ ਗਿਆ।
ਬਸ ਐ ਥੋੜਾ ਜਿਹਾ ਬਾਹਰ ਵੀ ਜਾਊਗਾ ਹਨਾ, ਫੁੱਟ ਫੁੱਟ ਬਾਹਰ ਵੀ ਜਾਊਗਾ।
ਕਿੱਧਰ? ਲਾਸਟ 30 ਰੱਖਾਂਗੇ।
ਅੱਛਾ, ਨਹੀਂ ਟੀਨਾਂ ਤਾਂ ਬਾਹਰ ਨੂੰ ਜਾਊਂਗੀ ਵਿੱਚ ਥੋੜੀ ਜਿਹੀ ਫੁੱਟ। ਹਾਂ।
ਜਹਾਂ ਪਰ 30 ਰੱਖਣਾ, 30 ਆਏਗਾ, ਬਾਕੀ ਇੱਧਰ ਪੈ ਪੂਰਾ ਹੋਗਾ।
ਅੱਛਾ। ਲਓ ਜੀ, ਆਪਾਂ ਸ਼ੈੱਡ ਪਾਉਣ ਦੀ ਤਿਆਰੀਆਂ ਕਰ ਰਹੇ ਹਾਂ ਕਿਉਂਕਿ ਆਪਣੀ ਗੱਡੀ ਜਿਹੜੀ ਬਾਹਰ ਧੁੱਪ 'ਚ ਖੜਦੀ ਹੈ ਹਨਾ। ਇੱਕ ਨਾ ਆਹ ਗੇਟ ਜਿਹੜਾ ਖਰਾਬ ਹੋ ਗਿਆ, ਇਹ ਕੁੰਡੀ ਇਹਦੀ ਆਹ ਉੱਪਰੋਂ ਖਰਾਬ ਹੋ ਗਿਆ, ਇਸ ਕਰਕੇ ਕੁੰਡੀ ਲਾ ਕੇ ਰੱਖਣੀ ਪੈਂਦੀ ਹੈ। ਦੇਖਦੇ ਹਾਂ ਹੁਣ ਕਿੱਥੇ ਪਾਉਣਾ ਇਹਨਾਂ ਨੇ ਸ਼ੈੱਡ। ਮੰਜਾ ਬੁਣਨਾ ਮੈਂ ਹਜੇ, ਦੇਖੋ ਮੰਜਾ ਟੁੱਟਿਆ ਪਿਆ ਏ। ਅੱਜ ਮੈਂ ਕਾਫੀ ਜ਼ਿਆਦਾ ਕੰਮ ਨਿਬੇੜਤੇ ਹਨਾ, ਝਾੜੂ ਲਾਤੇ ਵਿਹੜੇ ਵਿੱਚ।
ਇਹ
ਉਧਰ ਨਾ ਰੱਖਿਓ ਜ਼ਿਆਦਾ, ਇੱਧਰ ਨੂੰ ਹੀ ਰੱਖੋ, ਸੇਬ ਦਾ ਬੂਟਾ ਵੀ ਹੈ।
ਫਿਰ ਤਿੰਨ
ਠੀਕ ਆ।
ਠੀਕ ਹੋ, ਤਿੰਨ
ਫਿਰ ਇਹ ਕਰ, ਸ਼ੈੱਡ 20 ਫੁੱਟ ਪਾ ਲੈ, 10 ਫੁੱਟ ਆਪਾਂ ਬਾਅਦ ਫਿਰ ਪਾ ਲੇਂਗੇ।
ਲੈਂਥਾਂ ਅੱਗੇ ਕਰਕੇ ਛੱਡਦੀ ਨਾ।
25 ਫੁੱਟ ਪਾਵਾਂ ਤਾਂ ਤਿੰਨ ਪਿੱਲਰ ਲਗਾ।
ਤਿੰਨ ਪਿੱਲਰ 25 ਫੁੱਟ ਵਿੱਚ ਤਿੰਨ।
ਹਾਂ, ਜੇ 20 ਫੁੱਟ ਪਾਉਣਾ ਤਾਂ ਦੋ ਲੱਗਣੇ।
ਹਾਂ, ਫਿਰ 20 ਫੁੱਟ ਪਾ ਦੋ, ਦੋ ਪਿੱਲਰ ਕਰਕੇ ਆਪਣਾ ਸਮਾਨ ਅੰਦਰ ਵੜਦਾ ਹੋ ਜਾਊਗਾ। ਗਾਹਾਂ ਇੱਕ ਪਿੱਲਰ ਕਰਕੇ ਉਧਰ ਨੂੰ ਫਿਰ ਪਾ ਲੂੰਗੇ।
ਠੀਕ ਨਹੀਂ ਰਹੇਗਾ ਉੱਥੇ ਤਾਂ ਫਿਰ ਪਰਾਂ ਹੀ ਪਰਾਂ ਪਾਵੇਂਗੇ ਉਹ।
ਉੱਥੇ ਤਾਂ ਉਹ ਉੱਪਰ ਪਾਣਾ ਹੈ ਬਸ, ਰਸੋਈ ਜੀ ਕੇ ਉੱਪਰ।
ਰਸੋਈ ਤੇ
ਉਹਦੇ ਉੱਪਰ ਸਗੋਂ ਵਿੱਚੋਂ ਕੇ ਜਾਲੀ ਜੀ ਲਵਾ ਦੇਂਗੇ ਫਿਰ ਹੌਲਾ ਹੌਲਾ।
ਉਹ ਫਾਈਬਰ ਵਾਲਾ ਲਾ ਦੂਆ।
ਹਾਂ।
ਬੰਦ ਕਰਨਾ ਉਹਦਾ।
ਬੰਦ ਫਾਈਬਰ ਵਾਲਾ
ਜਾਂ ਫਿਰ ਇਹ ਬੰਦ ਕਰੇ ਬਾ 15 ਠੀਕ ਆ।
500 75 ਆ ਗਿਆ।
ਕਿੰਨੀ ਲੱਗਣੀ ਚਾਦਰਾਂ?
ਆਪਾਂ ਨੂੰ ਫਿਰ ਤੇ ਜ਼ਿਆਦਾ ਬਣਾ ਲਵੇ।
ਠੀਕ ਹੈ ਜੀ।
ਚੱਲ ਕਾਣ ਕੱਢਣੀ ਪੈਣੀ ਚਾਦਰ।
ਕਾਣ ਦਾ ਆਪਣੀ ਸ਼ੈੱਡ ਦੀ ਚੱਦਰ ਦੇ ਹਿਸਾਬ ਨਾਲ ਨਿਕਲਾਂਗੇ, ਇਸ ਤਰ੍ਹਾਂ ਚੱਦਰਾਂ ਪਾਵਾਂਗੇ ਉਸ ਤਰ੍ਹਾਂ ਨਿਕਲਾਂਗੇ। ਆਪਾਂ ਦੂਰ ਦੇਖਾਂਗੇ ਵੀ ਇੱਧਰ ਵੀ ਕਾਣ ਕੱਟਣਾ ਚਾਹਾਂਗੇ।
ਇਸ ਤਰ੍ਹਾਂ ਆਪਾਂ ਚਾਦਰ ਕੋਈ 14 ਫੁੱਟ ਲੈ ਲਈ, ਕੋਈ 16 ਲੈ ਲਈ, ਕੋਈ ਲੰਬੀ ਲੈ ਲਈ, ਉਹ ਵੀ ਕਰ ਲਈ।
ਤੇ ਛੋਟੀ ਵੱਡੀਆਂ ਕਰੋ।
ਉਹ ਤਾਂ ਕਦੇ ਸੂਤਰਾ ਕਾ ਕੱਟ ਜਾਏਗੀ, ਕਟਿੰਗ ਹੋ ਜਾਏਗੀ। ਇੱਕ ਸਾਰ ਦਿਖਾਓਗੇ ਅੱਗੇ ਦੇ।
ਐ ਪਿੱਛੇ ਦੀ ਜਿਸ ਤਰ੍ਹਾਂ ਮਰਜ਼ੀ ਹੋਵੇ ਬਿੰਦਰੀ, ਅੱਗੇ ਦੀ ਸਿੱਧਾ ਰੱਖੋ।
ਅੱਗੇ ਦੇ ਫਰੰਟ ਦਿਖਾਵਾਂਗੇ ਸਿੱਧਾ।
ਹਾਂ, ਉਹ ਸਿੱਧਾ ਰੱਖਣਾ।
ਹਾਂ, ਗਾਈ ਵਾਲਾ।
ਉਹ ਵੀ ਬਣ ਜਾਣਾ।
ਉਹ ਜਿਸ ਤਰ੍ਹਾਂ ਉਹ ਸਾਹਮਣੇ ਪਾਇਆ ਚਾਚੇ ਨੇ।
ਉਹ ਉਹਨੂੰ ਪਤਾ ਕਰ ਲਵਾਂਗੇ, ਉਹ ਵੀ ਉਹੀ ਕਿਲੋ ਹੀ ਆਵਾਂਗਾ, 100 ਰੁਪਏ ਕਿਲੋ ਉਹੀ ਚੱਦਰ ਰੇਟ ਹੀ ਆਵਾਂਗਾ।
ਮੈਂ ਸੋਚ ਰਿਹਾ ਲੋਹੇ ਵਾਲੀ ਪਾ ਦੇ ਇੱਕ।
ਲੋਹੇ ਵਾਲੀ ਆਉਣੀ, ਉਹ ਠੀਕ ਹੈ।
ਕਿਹੜੀ?
ਉਹ
ਲੋਹੇ ਵਾਲੀ ਮੈਂ ਵੀ ਆਵਾ।
ਸੀਮਿੰਟ ਕੀ ਆ।
ਹਾਂ।
ਸੀਮਿੰਟ ਨਹੀਂ, ਲੋਹੇ ਮੈਂ ਵੀ ਆਵਾ।
ਮੈਂ ਪੈਰੀ ਸੀਮਿੰਟ ਕੀ ਪੈ ਰਹੀ ਹੈ।
ਲੋਹੇ ਗਲਾਈ ਆ ਰਹੀ ਆ।
ਆ ਰਹੀ ਹੈ, ਫਿਰ ਲੋਹੇ ਵਾਲੀ ਲਿਆਓ।
ਲੋਹੇ ਗਲਾਈ ਆ ਰਹੀ ਆ।
पर लोहे की चादर महंगी है, दुगना रेट है।
ਲੋਹੇ ਫਿਰ ਨਹੀਂ ਪਤਾ ਕਿਆ ਕਰਨਾ, ਉਹ ਗਲਾਈ ਪਾ ਕੇ ਵੀ ਨਾ ਹੇਠ ਬਿੰਦਰੀ ਪੈਪ ਲਾਣਾ, ਜਿਹੜਾ ਇੱਕ ਪਾਸੇ ਪਾਣੀ ਗਿਰੇ, ਉਹ ਨਾ ਵੀ ਜਣੀ ਖਣੀ ਜਗ੍ਹਾ ਪਾਣੀ ਗਿਰੀ ਜਾਵੇ।
और नहीं, उसका पानी सारा नीचे आ गया।
ਨੀਚੇ ਹੀ ਆਊਗਾ।
ਯਾਰ ਨੀਚੇ ਤਾਂ ਆਏਗਾ, ਮੀਂਹ ਪੈ ਰਿਹਾ, ਉਹ ਸਾਰੇ ਕਿਤੇ ਪਾਣੀ ਗਿਰੂਗਾ। ਜੇ ਪੈਪ ਲੱਗ ਗਿਆ, ਉਹ ਪੈਪ ਉਹ ਇੱਕ ਪਾਸੇ ਪੰਤਾਲੇ ਵਾਂਗੂ ਪਾਣੀ ਗਿਰੂਗਾ।
ਉਹ ਦੋ ਪੈਪਾਂ ਦਾ ਲੱਖ ਵਾਲਾ ਪੈਪ।
ਕਿਹੜੇ ਆਪਣੇ ਇਹ ਦੂਸਰੇ ਪੈਪ
ओ फिर गलाई पाने की उसमें कोई लोड़ नहीं ना, उसमें लोड़
ਨਾ ਲੋੜ ਤਾਂ ਪੈਣਾ।
ਫਿਰ ਜੇ ਪੈਪ ਆਣਾ, ਫਿਰ ਤਾਂ ਬੱਗਾ ਪੈਪ ਲੱਗ ਜਾਣਾ ਦੂਆ ਕੱਟ ਦਾ।
फिर गलाई की लोड़।
ਫਿਰ ਦੇਖ ਲਓ, ਪਰ ਗਲਾਈ ਨਾਲ ਆਏ ਅੰਦਰ ਪਾਛੜ ਘੱਟ ਜਾਊਗੀ ਹਨਾ।
ਹੂੰ।
ਫਿਰ ਗਲਾਈ ਪਾ ਦੋ।
ਮੈਨੂੰ ਚਾਦਰਾਂ ਮਹਿੰਗੀ ਲੱਗ ਰਹੀਆਂ।
ਚੱਲ ਫਿਰ ਰਹਿਣ ਦੋ, ਫਿਰ ਪੈਪ ਲਾ ਦੋ।
ਤੂੰ ਐਂ ਕਰ, 5000 ਰੁਪਏ ਤੂੰ ਦੇ ਦੇ।
ਚੱਲ ਮੈਂ ਲਿਆ, ਮੈਂ ਲੱਖ ਰੁਪਏ ਦਾ ਚੈੱਕ ਦਵਾਂ ਕੱਟ ਕੇ।
ਤੂੰ ਲੱਖ ਨਾ ਦੇ, ਤੂੰ ਪੰਜ ਦੇ ਦੇ।
ਚੱਲ ਠੀਕ ਹੈ, ਪੰਜ।
2-3 ਹਜ਼ਾਰ ਉਦਮ ਤੇ ਦਵਾ, ਬਾਕੀ ਮੈਂ ਪਾਵਾਂ।
ਹੋਰ ਕੋਈ ਬਚਿਆ ਦੇਖ ਲਓ।
ਬਸ।
ਪਾਪਾ ਰਹਿ ਗਿਆ। ਮੰਮੀ ਮੰਮੀ ਚਲੀ ਗਈ।
ਉਦਮ ਕੇ 5000 ਉਦਮ ਕੇ ਦਵਾ।
ਨਾ ਉਦੋਂ ਤਾਂ ਨਹੀਂ ਲਾਉਣਾ ਹੈਗਾ। ਫਿਰ ਪਾਉਂਗਾ ਕਿੰਨੇ ਦਿਨਾਂ ਬਾਅਦ ਪਾ ਲੈਂਦੇ ਲਾਸਟ ਗੱਲੇ ਨੂੰ?
ਬਿੰਦਰੀ, ਪਿੱਲਰ ਕੱਲੂ ਕੱਢ ਦੇਂਗਾ?
ਹਾਂ।
ਪਿੱਲਰ ਕੱਲੂ।
ਜਿੰਨੀ ਛੇਤੀ ਹੋ ਸਕਾ ਉਨੀ ਛੇਤੀ ਪਾ ਦੇ।
ਕੋਈ ਨਹੀਂ ਕਰਦੇ।
ਪਰ ਮਾਰੇ ਪਾ ਦੇ ਤਾਂ ਅੱਜ ਕੱਢ ਦੇ।
ਗੱਡੇ ਮਰਵਾਓ, ਬਜਰੀ ਲਿਆਓ।
ਬਾਜਰੀ ਉਹ ਮਾਰੇ ਪਈ ਏ ਪਿੱਛੇ, ਸੀਮਿੰਟ ਮੈਂ ਗਵਾਂਢੀ ਨੇ ਚੱਕ ਲਿਆਣਾ, ਰੇਤਾ ਮਾਰੇ ਕੋਲ ਪਿਆ ਏ, ਤੂੰ ਕੱਟੇ ਮਾਰ ਵਾ।
ਅੱਜ ਕਿੱਥੇ ਗਿਆ? ਫਿਰ ਉਰੇ ਤਾਂ ਫਿਰ ਤਾਂ ਜਿੱਸੇ ਉਸੇ ਚੱਕ ਲੈਣਾ।
ਕੰਧ ਟੱਪੋ ਫਿਰ ਲਿਆਓ, ਸੀਮਿੰਟ ਲਿਆਓ।
ਸੀਮਿੰਟ ਦਾ ਥੈਲਾ ਹੀ ਨਾ
ਨਾ ਜੱਸੇ ਨੂੰ ਪੈਸੇ ਦੇ ਦੂੰਗੇ ਸੀਮਿੰਟ ਕੇ।
ਕਿੰਨੇ?
ਇਹ
20 20 ਪਾਉਣਾ, ਕਿੰਨੇ ਪਾਉਣਾ?
ਉਹ ਉਰੇ ਤੱਕ ਕਰ ਦੇ।
ਟਰਾਲੀ ਦੀ ਗਲਤੀ ਹੈ।
ਹੈਲੋ,
ਨਹੀਂ, ਟਰਾਲੀ ਦਾ ਆਪਾਂ 16 ਰੱਖ ਲਈ ਯਾਰ। ਟਰਾਲੀ ਦਾ 16 ਹੋ ਗਿਆ, ਇਹ 20 ਕਰਨਾ, ਕਿੰਨਾ ਕਰਨਾ?
ਇਸ ਤਰ੍ਹਾਂ ਥੋੜਾ 20 ਹੈ।
ਲੰਬੀ 20 ਹੋ ਗਿਆ, 20 ਬਾਈ 16 ਹੋ ਗਿਆ।
20 ਬਾਈ 16।
ਠੀਕ ਆ।
ਉਰੇ ਤੱਕ ਕਿੰਨਾ ਹੋਏਗਾ ਬਿੰਦਰੀ, ਜਿੱਥੇ ਮੈਂ ਖੜੀ ਆ ਉਰੇ ਤੱਕ?
20 ਨਾ, 16।
ਨਾ ਨਾ, ਉਰੇ ਤੱਕ।
ਬਹੁਤ ਜ਼ਿਆਦਾ ਹੋ ਗਿਆ, 20 ਪਾ ਲੱਗ ਜਾਣਾ।
ਫਿਰ ਉਰੇ ਤੇਰੀ ਟਰਾਲੀ ਸਿੱਧੀ, ਹੈਲੋ ਆ ਦੇਖੋ ਇੱਧਰ, ਉਰੇ ਟਰਾਲੀ ਸਿੱਧੀ ਰਹੂਗੀ ਅੰਦਰ, ਬਾਛੜੀ ਵੀ ਨਹੀਂ ਜਾਊਗੀ।
ਨਾ, ਆਪਣੀ ਟਰਾਲੀ ਆ 13 ਫੁੱਟ ਵਾਲੀ ਟਰਾਲੀ ਆ।
16 ਹੋ ਜਾਏਗਾ ਇਹ, 16 ਹੋ ਜਾਏਗਾ ਬਿੰਦਰੀ।
ਹੈ
ਯਾਰ ਲੀਲੀ ਚੱਦਰਾ ਭਾਵੇਂ ਤਾਂ 20 ਵਾਲੀ ਪਾ ਲੇ, ਭਾਵੇਂ ਤਾਂ 18 ਵਾਲੀ ਪਾ ਲੇ, 16 ਵਾਲੀ ਪਾ ਲੇ, ਉਹ ਤੇਰੀ ਇੱਛਾ ਆ।
ਵੀਹ ਵਾਲੀ ਪਾ ਲਓ।
12 ਸ਼ੁਰੂ ਹੈ 10 ਤੇ ਸ਼ੀਟ ਦਾ।
ਇਹ ਵਾਲੀ ਆਉਣਾ 2000 ਚਾਦਰ
ਤੇ ਪੈਪ ਵੀ ਪਤਾ ਹੈਗਾ ਨਾ।
ਖਰਚਾ ਪਤਾ 16 ਹੋ ਗਿਆ ਪਿਆ ਤੂੰ ਕਿਤੇ ਸ਼ੈੱਡ ਬਣ ਗਿਆ ਉੱਤੇ ਸਰਕਾਰ ਬਣੂਗਾ।
ਐਂ ਕਰੋ, ਇੰਨੇ ਪਾ ਲਓ, ਫਿਰ ਲੱਗਿਆ ਸੂਤ ਫਿਰ ਗਾਹਾਂ ਫਿਰ ਵਧਾ ਲਵਾਂਗੇ 2 ਲੱਖ।
ਉਹ ਤਾਂ ਆਪਣੀ ਮਰਜ਼ੀ ਆ।
16 ਕਰ ਲੈ, 16 20 ਕਰ ਲੈ।
16 18 ਦਾ ਕਰ ਲਓ।
ਉੱਪਰ ਤੋਂ ਉੱਚਾ ਕਿੰਨਾ ਕਰੇਗਾ?
ਕੋਈ ਨਾ ਆਪਣਾ ਯਾਰ।
ਉੱਚਾ ਨਾ।
ਅੱਛਾ ਜੀ।
16 ਫੁੱਟ ਕਿ 18 ਫੁੱਟ? ਫੁੱਟ ਹੁੰਦਾ ਕਿ ਇੰਚ?
ਫੁੱਟ ਇੰਚ ਦਾ ਹੀ।
ਤਾਂ ਹੀ ਨਾ ਮੈਂ ਕਹਿ ਰਹੀ।
ਇੱਕ ਤਾਂ ਗਰਮੀ ਬਹੁਤ ਹੈ।
ਹੋਰ ਜੀਰੀ ਜੂਰੀ ਲਾਤੀ?
ਲੱਗ ਗਈ ਏ।
ਮੈਂ ਜੀਰੀ ਲੱਗੇ ਲਾਣ। ਅੱਛਾ, ਜਿਹੜਾ ਉਹਦਾ ਨੰਬਰ ਚਾਹੀਦਾ ਤਾ ਮੈਨੂੰ, ਜਿਹੜਾ ਬੋਰ ਕਰਕੇ ਤਾ ਤੁਹਾਡੇ ਕੋਲ।
ਉਹ ਲਾਲ ਪਾ ਦੱਬ ਲੈ।
ਕਿਆਰਾ ਨਹੀਂ ਕਰਕੇ ਤਾਂ ਰਾਮ ਨਗਰ ਦਾ ਇੱਕ ਹੋਰ ਸੀ ਮਸ਼ੀਨ ਕਿਹੜੀ
ਦੱਬ ਲੈ।
ਨਹੀਂ, ਨਹੀਂ, ਜਿਹੜਾ ਮੇਰੇ ਪਾਸ ਕਿਆਰਾ ਕਰ ਗਿਆ ਨਾ, ਇੱਕ ਬੋਰ ਹੋਰ ਕਰਾਣਾ, ਉਹ ਕਹਾ ਮੇਰੇ ਪਾਸ ਟਾਈਮ ਨਹੀਂ ਕਿਆਰਾ, ਕਹਾ ਦੋ ਬੋਰ ਹੈ। ਫਿਰ ਮੈਂ ਦੂਜੇ ਨੂੰ ਪੁੱਛ
ਅੱਛਾ, ਬਸ ਇੰਨਾ ਲੰਬਾ ਹੋਊਗਾ ਉੱਪਰ ਨੂੰ।
ਅੰਕਲ ਹੋਣਾ। ਹਾਂ।
ਛੱਡ ਦੇ।
ਅੱਛਾ ਜੀ।
ਆਹ ਦੇਖੋ ਕਿੰਨੀ ਸੋਹਣੀ ਚਿੜੀਆਂ ਨਹਾ ਨਹਾ ਕੇ ਆ ਰਹੀਆਂ ਨੇ। ਚੇਰੀ 'ਚ ਪਾਣੀ ਲਾਇਆ ਹੋਇਆ ਨਾ ਆਪਾਂ ਨੇ। ਹੁਣ ਤਾਂ ਬਹੁਤ ਸੋਹਣੀ ਸੋਹਣੀ ਚਿੜੀਆਂ ਆ ਰਹੀਆਂ ਨੇ। ਦੇਖੋ, ਉਹ ਉੱਡ ਗਈ। ਆਲਣੇ ਬਣ ਗਿਆ ਹੁਣ ਇਹ। ਇੱਧਰ ਵੀ ਸਾਰੀ ਸਫਾਈ ਕਰਤੀ ਮੈਂ, ਬਸ ਵਿੱਚੋਂ ਰਹਿ ਗਿਆ ਕੱਖ ਪੱਟਣਾ, ਬਾਹਰੋਂ ਤਾਂ ਸਾਰਾ ਪੱਟ ਤਿਆ। ਤੇ ਕਣਕ ਧੋਣੀ ਆ ਆਪਣੇ, ਥੈਲਾ ਮੈਂ ਪਾਪਾ ਜੀ ਤੋਂ ਕਢਾ ਲਿਆ ਸੀਗਾ। ਮੈਂ ਕਿਹਾ ਜਦੋਂ ਹੀ ਮੈਨੂੰ ਟਾਈਮ ਲੱਗਿਆ ਨਾ, ਮੈਂ ਉਦੋਂ ਕਣਕ ਧੋ ਦੂੰਗੀ। ਬਸ ਅੱਜ ਤਾਂ ਕਿਹਾ ਤਾਂ ਹੈ ਚਾਹ ਪੀ ਲੈ। ਨਹੀਂ, ਨਹੀਂ, ਜਿੱਦਣ ਸ਼ੈੱਡ ਪਾਣਾ ਆਏਂਗੇ, ਉਦੋਂ ਲੱਡੂ ਖਿਲਾਏਂਗੇ ਨਾਲੇ।
ਮੋਟਰ ਸਿੱਧੀ ਰਾਤ ਨੂੰ 5000 ਰੁਪਏ ਤੂੰ ਦੇ, ਅਮਨ, ਪੰਜ ਤੂੰ ਦੇ।
ਉਦੋਂ ਮੈਂ ਦੇਖ ਪਾਪਾ ਕੀ ਕਹਿ ਰਹੇ, ਸੁਣ ਲੈ।
ਤੇਰੀ ਗੱਡੀ ਗਰਮ ਹੋਵਾ। ਉਹ ਦੋ।
ਪੰਜ ਤਾਂ ਉਦੋਂ ਕਾ ਪਿਆ, ਮੈਂ ਉਹੀ ਲੈ ਲਾਂ।
ਸੁਣ ਲੈ ਉਦੋਂ।
ਮੋਟਰ ਰਾਤ ਕੀ ਚੱਲ ਰਹੀ ਹੈ?
ਨਾ, ਨਾ, ਹੁਣ ਚਲਾਈ ਤੀ ਸਵੇਰੇ 5, 4 ਕੁ ਵਜੇ ਚਲਾਈ ਹੈ। ਪਾਪਾ ਕੀ ਕਹਿ ਰਹੇ?
ਤੇਰੇ ਪੈਸੇ ਰੱਖੇ ਹੋਏ ਨੇ, ਥੋੜੇ ਜਿਹੇ ਲੈ ਜਾ।
ਮੇਰੇ ਕੋਲ ਨਹੀਂ।
ਉਹ ਪਾਪਾ ਨੇ ਅਲੱਗ ਰੱਖੇ ਹੋਏ ਆ, ਤੈਨੂੰ ਵੀ ਨਹੀਂ ਪਤਾ। ਪੋਲ ਖੁੱਲ ਗਈ। ਮੈਨੂੰ ਤਾਂ ਆਪ ਨਹੀਂ ਪਤਾ, ਪਾਪਾ ਨੇ ਮੈਨੂੰ ਵੀ ਆਪ ਅੱਜ ਦੱਸਿਆ ਵੀ ਉਦੋਂ 5000 ਰੱਖਿਆ ਵਾ ਮੈਂ। ਪਾਪਾ ਤੇਰੇ ਨਾਂ ਕੇ ਪੈਸੇ ਅਲੱਗ ਇਕੱਠੇ ਕਰ ਰਹੇ, ਤਾਂ ਹੀ ਤਾਂ ਕਹਿ ਰਹੇ ਵੀ ਲੈ ਜਾ ਉਦੋਂ ਵਾਲਾ 5000। ਮੈਂ ਕਿਹਾ ਨਾ, ਉਹ ਨਹੀਂ ਲੈ ਜਾਣਾ।
ਮੋਟਰ ਬੰਦ ਕਰ ਦੋ।
ਅੰਕਲ, ਤੇਜ਼ ਕਰਕੇ ਕੱਢ ਦੇ। ਕਰੀ ਉਦੋਂ ਬੰਦ। ਮੋਟਰਸਾਈਕਲ ਕੱਢ ਲਿਆਓ। ਚਿਪਕੇ ਤੇ ਆ ਪੈਪ ਜਮਾਂ। ਲੋ ਫੜੋ ਬੈਗ। ਬੱਚੇ ਸਕੂਲ ਵਿੱਚ ਪੜ੍ਹ ਕੇ ਆਓ।
ਗੱਡੀ ਦਾ ਤੂੰ ਵੀ ਚਲਾਵਾਂ।
ਹਾਂ, ਹਾਂ।
ਗੱਡੀ ਦਾ ਤੂੰ ਵੀ ਚਲਾਵਾਂ।
ਹਾਂ, ਹਾਂ, ਚੈੱਕ ਕੱਟ ਕੇ ਦੇ ਰਹੀ ਹਾਂ ਮੈਂ।
ਜੀਰੀ ਦਾ ਕੰਮ ਹੈ। ਲੱਖ ਰੁਪਏ ਦਾ।
ਲੇਬਰ ਦਾ 500 ਦੇ ਕੇ ਰੱਖ।
ਕੋਈ ਗੱਲ ਨਹੀਂ, ਦੇ ਦਾਂਗੇ। ਮੈਂ ਕਿਹੜੇ ਜਵਾਬ ਦਿਆ ਪੈਸਿਆਂ ਦੇ?
ਦੇ ਫਿਰ ਗੂਗਲ ਪੇ ਕਰ ਦੇ।
ਕੋਈ ਨਹੀਂ, ਜਾਓ।
ਤਾਂ ਮੈਂ ਹੁਣੇ ਹੀ ਲਿਆਵਾਂ।
ਜਾਓ ਜਾਓ, ਲਿਆਓ।
ਚਲੋ, ਤਾਂ ਮਸ਼ੀਨ ਕਰਨੀ ਅੰਦਰ।
ਓਏ ਹੋਲਾ। ਧੁੱਪੇ ਬਹੁਤ ਚੜ ਗਈ ਫੇਰ, ਦੇਖ ਲੈ। ਪਾਪਾ ਨੂੰ ਛੱਡਿਆ ਸਕੂਲ, ਪਾਪਾ ਨੂੰ ਸਕੂਲੋਂ ਛੱਡਣ ਜਾ ਰਿਹਾ ਮੁੰਡਾ। ਪੜਾ ਲਿਆ ਟਿਊਸ਼ਨ, ਠੀਕ ਹੈ। ਚੀਜ਼ੀ ਵੀ ਦਵਾ ਲਈ ਕੋਈ। ਮੈਨੂੰ ਫੜਾ ਦੇ ਇੱਧਰ ਪੈਪ, ਮੈਂ ਅਮਰੂਦਾਂ ਮਰਾਦਾਂ ਨੂੰ ਦੇ ਆਵਾਂ ਪਾਣੀ। ਹੈਂ, ਕਦ ਕਦ ਚੱਲ ਰਹੇ ਆ। ਚੱਲ ਕੋਈ ਨੀ, ਉਹਨਾਂ ਨੂੰ ਦੇ।
ਉਹ ਵੀ ਚਲਾ ਲਿਆ ਕਰੋ ਨਾ ਟੁੱਲੂ।
ਚੱਲ ਰਹੇ ਉਹ ਵੀ, ਉਹ ਬੰਦ ਹੈ ਕਰਿਆ ਵਾ ਪੈਪ, ਪਤਾ ਨਹੀਂ ਇੱਕ ਕਿੱਥੇ ਗਿਆ ਹੁਣ।
ਜੱਸੇ ਨੂੰ ਲੈ ਗਏ ਹੁਣ ਇਹਨਾਂ ਨੇ।
ਤੇ ਦੋਏ ਲੈਂਥਾਂ ਆਹ ਜੋੜੀ ਵੀ ਆ, ਮੈਂ ਕਿਹਾ ਦੋਏ ਜੋੜੀ ਵੀ ਆ।
ਪਤਾ ਨਹੀਂ
ਦੋਏ ਅੰਕਲ, ਫਿਰ ਆ ਇੱਕ ਲੈਂਥ ਉਰ ਤੇ ਖੋਲ ਕੇ ਉਹ ਉੱਧਰ ਟੁੱਲੂ ਵਾਲੇ ਕਣੀ ਲਾ ਦੋ।
ਠੀਕ ਹੈ।
ਮੈਂ ਦੇ ਦੇਵਾਂ ਪਾਣੀ ਪਹਿਲਾਂ ਉਰੇ ਨੂੰ। ਐ ਚੱਲ ਇਹਨਾਂ ਨੂੰ ਵੀ ਪਾਣੀ ਆ ਜਾਊਗਾ ਹੁਣ ਬਹਾਨੇ ਨਾਲ, ਕਈ ਦਿਨਾਂ ਬਾਅਦ ਦੇ ਹੋਇਆ ਹੁਣ ਤਾਂ। ਆਹ ਲਾ ਦਿੰਦੇ ਅੰਕਲ ਨੱਕਾ, ਪਾਣੀ ਨਿਕਲ ਹੀ ਜਾਊਗਾ ਨਾ ਸਾਰਾ। ਗਰਮੀ ਇੰਨੀ ਕੁ ਜ਼ਿਆਦਾ ਪੈ ਰਹੀ ਹੈ, ਜੇ 2 ਦਿਨ 3 ਦਿਨ ਪਾਣੀ ਤੋਂ ਲੰਘ ਜਾਣ ਤਾਂ ਨਾ ਸਾਰੇ ਦਰਖਤ ਸੁੱਕੇ ਸੁੱਕੇ ਜਿਹੇ ਹੋ ਜਾਂਦੇ, ਸੁੱਕਣੇ ਸ਼ੁਰੂ ਹੋ ਜਾਂਦੇ। ਇੱਕ ਆਪਣਾ ਅੰਦਰ ਜਿਹੜਾ ਅੰਬ ਹੈ, ਉਹ ਪਤਾ ਨਹੀਂ ਕਾਹਤੋਂ ਸੁੱਕ ਰਿਹਾ ਹੈ ਫਿਰ, ਕਿਆ ਹੋ ਗਿਆ ਉਹਨੂੰ। ਇੱਕ ਆ ਜਾਮਣ ਜੰਮੇ ਹੋਏ ਆ। ਹੁਣ ਤਾਂ ਜਾਮਣਾਂ ਨੂੰ ਵੀ ਜਾਮਣਾਂ ਲੱਗ ਰਹੀਆਂ ਨੇ। ਉਧਰ ਵਾਲੇ ਜਾਮਣ ਨੂੰ ਲੱਗ, ਪਿੱਛੇ ਤਾਂ ਮੈਂ ਗਈ ਨਹੀਂ ਹਜੇ। ਉਹ ਵਾਲੇ ਜਾਮਣ ਦੇ ਲਿਆਵਾਂਗੇ, ਦੇਖਾਂਗੇ ਜਾਮਣ ਤੋੜ ਕੇ। ਪਰ ਇੱਥੇ ਪਾਣੀ ਦੇਣ ਤੋਂ ਵੀ ਡਰ ਲੱਗਦਾ ਕਿਉਂਕਿ ਕਬਾੜ ਜਿਹਾ ਬਾਹਲਾ ਹੈ ਨਾ, ਕੀ ਪਤਾ ਕਿਆ ਚੀਜ਼ ਲੁੱਕ ਕੇ ਬੈਠੀ ਹੋਵੇ ਕਬਾੜ 'ਚ।
ਫਲ ਤਾਂ ਇਹਨੂੰ ਵੀ ਬਹੁਤ ਆਇਆ ਨਿੰਬੂ ਜਿਹੇ ਨੂੰ, ਪਤਾ ਨਹੀਂ ਕੀ ਹੈ, ਨਿੰਬੂ ਹੈ ਕਿ ਕੀ ਹੈ। ਬਸ ਪੰਜ ਸੱਤ ਕੁ ਰਹਿ ਗਏ। ਉਹ ਪਰਲੇ ਤੇ ਤਾਂ ਕੋਈ ਰਿਹਾ ਹੀ ਨਹੀਂ ਹੈਗਾ, ਉਹਦੇ ਸਾਰੇ ਝੜ ਗਏ। ਚੱਲ ਅਗਲੇ ਸਾਲ ਲੱਗ ਜੂਗਾ, ਲੱਗਣਾ ਸ਼ੁਰੂ ਤਾਂ ਹੋਇਆ ਇੱਕ ਵਾਰੀ। ਪਾਣੀ ਕਰਕੇ ਠੰਡੀ ਠੰਡੀ ਹਵਾ ਆਉਂਦੀ ਹੈ। ਹਜੇ ਮੇਰੀ ਚਟਨੀ ਪਾਣੀ ਰਹਿੰਦੀ ਹੈ ਡੱਬਿਆਂ ਦੇ ਵਿੱਚ, ਹੁਣ ਦੇਖਦੇ ਜਾ ਕੇ ਪਾਣੀ ਹੈ। ਉਹ ਸਾਰੇ ਸਾਫ਼ ਸਫਾਈ ਕਰਕੇ ਫੇਰ ਦੇਖੂੰਗੀ, ਹੁਣ ਫੇਰ ਨਹਾ ਕੇ ਆਉਂਗੀ। ਇੱਕ ਵਾਰੀ ਜੇ ਬੰਦਾ ਲੇਟ ਹੋ ਜਾਵੇ ਨਾ, ਬਸ ਫਿਰ ਤਾਂ ਹੋ ਹੀ ਜਾਂਦਾ। ਲੇਟ ਤਾਂ ਕਾਹਨੂੰ ਹੁੰਦੇ, ਕੰਮ ਕਰਨ ਪਏ ਆਪਣੇ ਹੋਰ ਸਾਰੇ। ਭੱਜਿਆ ਜਾ ਰਿਹਾ ਉਦਮ ਵੀ ਪਾਪਾ ਟਰੈਕਟਰ ਚਲਾ ਰਹੇ। ਲੋ ਜੀ, ਆਪਾਂ ਪਹੁੰਚ ਗਏ ਖੇਤਾਂ 'ਚ। ਉਹ ਪਹੁੰਚ ਗਏ ਜਦੀ ਨਾਲ ਦੀ ਨਾਲ। ਸ਼ਾਮ ਹੋ ਗਈ, ਚਿੜੀਆਂ ਦੀ ਚਹਿਚਹਾਟ ਸੁਣਾਉਂਦੇ ਆ ਤੁਹਾਨੂੰ। ਉਹ ਵਾਲੇ ਖੇਤ 'ਚ ਆਪਣੇ ਮੱਕੀ ਬੀਜੀ ਹੋਈ ਸੀਗੀ, ਮੱਕੀ ਵੱਢ ਹੋ ਗਈ। ਮੈਂ ਦੇਖੀ ਜਾਨੀ ਆਹ ਮੰਜਾ ਕਿੱਥੇ ਗਿਆ, ਮੰਜਾ ਚੱਕ ਕੇ ਲਿਆਂਦਾ ਹੋਇਆ ਇਹਨਾਂ ਨੇ ਮੋਟਰ ਤੇ। ਲੋ ਜੀ, ਬਸ ਕੰਜਵੀਂ ਲਿਆਏ। ਮੈਂ ਕੱਪੜੇ ਧੋ ਕੇ ਆਈ ਸੀਗੀ, ਅੱਧੇ ਕੁ ਕੱਪੜੇ ਧੋ ਹੋ ਗਏ, ਅੱਧੇ ਕੁ ਰਹਿੰਦੇ ਨੇ, ਮਸ਼ੀਨ 'ਚ ਪਾਏ ਹੋਏ ਨੇ। ਕਹਿੰਦੇ ਸਕੰਜਵੀ ਲਿਆਣ ਦੇ ਮੈਨੂੰ, ਵੀ ਪਿਆਸ ਲੱਗ ਰਹੀ ਵੀ ਜਾਂ ਕੁਝ ਖਾਣ ਪੀਣ ਨੂੰ ਹਨਾ। ਮੈਂ ਕਿਹਾ ਚਲ ਸਕੰਜਵੀ ਲਿਆਣੀ, ਨਾਲੇ ਗਰਮੀ ਹੈ ਨਾ, ਕਾਫੀ ਦਿਨ ਹੋ ਗਏ ਸਕੰਜਵੀ ਪੀ ਨਹੀਂ ਹੈਗੀ। ਉਧਰ ਬਾਅਦ ਚ ਜਾਣੇ ਪੈਣਾ ਤੁਹਾਨੂੰ, ਇੱਧਰ ਪਨੀਰੀ ਦਿਖਾਈਏ। ਬਹੁਤ ਦਿਨਾਂ ਬਾਅਦ ਖੇਤਾਂ 'ਚ ਆਏ ਅੱਜ ਆਪਾਂ। ਪਹਿਲਾਂ ਇੱਕ ਸਾਲ ਅਸੀਂ ਬੈੱਡਾਂ ਵਾਲੀ ਪਨੀਰੀ ਲਾਈ ਸੀਗੀ, ਜਿਹੜੀ ਉਹ ਦੂਜੀ ਉਹਦੇ ਨਾਲ ਬੀਜਦੇ ਮਸ਼ੀਨਾਂ ਨਾਲ। ਮੇਰੇ ਮਾਮਾ ਜੀ ਨੇ ਆਏ ਸੀਗੇ ਬੀਜਣ ਪਨੀਰੀ, ਫਿਰ ਇੱਥੇ ਸਾਰੇ ਬੈੱਡ ਜਿਹੇ ਲਾਏ ਸੀਗੇ ਮਸ਼ੀਨ ਨਾਲ ਹਨਾ। ਲੋ ਜੀ, ਇੱਧਰ ਆਪਣੀ ਪਨੀਰੀ ਦੇਖੋ, ਝੋਨਾ ਲਾਉਣ ਦੀ ਫੁੱਲ ਤਿਆਰੀ ਹੈ, ਪਨੀਰੀ ਚੱਲ ਰਹੀ ਹੈ, ਠੀਕ ਹੈ। ਪਰ ਹਜੇ ਪਾਣੀ ਆਪਾਂ ਨੇ ਛੱਡਣਾ। ਵੈਸੇ ਇੱਧਰ ਪਾਣੀ ਬਹੁਤ ਘੱਟ ਛੱਡਿਆ ਹੋਇਆ ਹੈ, ਕਿਉਂਕਿ ਜੇ ਮੀਂਹ ਪਊਗਾ ਤਾਂ ਕਿਤੇ ਜਾ ਕੇ ਉਹ ਹੋਊਗਾ ਹਨਾ, ਜੀਰੀ ਲਾ ਹੋਊਗੀ। ਉਹ ਦੂਰ ਦੂਰ ਤੱਕ ਆਪਣੀ ਪਨੀਰੀ ਆ, ਉਹ ਸਾਹਮਣੇ ਤੁਹਾਨੂੰ ਦਿਖਦੇ ਹੋਣੇ ਕਿਆਰੇ। ਪਨੀਰੀ ਤਾਂ ਵਾਧੂ ਪਾਈ ਹੋਈ ਹੈ। ਆਹ ਖਾਲ ਬਣਾਈ ਹੋਈ, ਇੱਧਰ ਨੱਕਾ ਤੋੜ ਦਿੰਦੇ ਨੇ ਵੀ ਜਦ ਇੱਧਰ ਪਾਣੀ ਆਣਾ ਹੈ, ਦੇਣਾ ਹੈ ਪਨੀਰੀ ਨੂੰ। ਲੋ ਜੀ, ਆਪਾਂ ਚੱਲੀਏ ਉਧਰ। ਮੈਨੂੰ ਲੱਗਦਾ ਚੇਰੀ ਬੀਜ ਹੋ ਰਹੀ ਹੈ ਉੱਥੇ। ਸ਼ੇਰੂ ਵੀ ਇੱਥੇ ਆਇਆ ਹੋਇਆ ਏ। ਮੈਂ ਤਾਂ ਬੂਟ ਵੀ ਨਹੀਂ ਪਾ ਕੇ ਆਈ ਹੈਗੀ, ਮੇਰੇ ਤਾਂ ਪੈਰਾਂ ਨੂੰ ਮਿੱਟੀ ਓ ਮਿੱਟੀ ਚਿੰਬੜ ਜਾਣੀ ਹੈ।
ਤੇ ਨਾਲੇ ਇੱਕ ਗੱਲ ਹੋਰ ਹਨਾ, ਤੁਹਾਨੂੰ ਤਾਂ ਅੱਜ ਮੈਂ ਦੱਸਦੀ ਐ, ਮੇਰੇ ਬਹੁਤ ਜ਼ਿਆਦਾ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਨੇ, ਕਹਿੰਦੇ ਤੁਹਾਡੇ ਮੰਮੀ ਕਿੱਥੇ ਗਏ, ਵੀ ਤੁਹਾਡੇ ਮੰਮੀ ਕਿੱਥੇ ਗਏ ਹਨਾ, ਵੀ ਤੁਹਾਡੇ ਮੰਮੀ ਦਿਸਦੇ ਨਹੀਂ ਹੈਗੇ, ਕਿੱਥੇ ਚਲੇ ਗਏ। ਵੈਸੇ ਕਈਆਂ ਨੇ ਗੈਸ ਸਹੀ ਲਾਇਆ, ਕਈਆਂ ਨੂੰ ਚਲੋ ਨਹੀਂ ਪਤਾ ਹੈਗਾ, ਕਈਆਂ ਨੂੰ ਪਤਾ ਨਹੀਂ ਕਿਵੇਂ ਗੈਸ ਲਾਇਆ ਜਾਂ ਕਿਵੇਂ ਹਨਾ ਪਤਾ ਲੱਗ ਗਿਆ। ਚਲੋ ਵੈਸੇ ਆਪਾਂ ਨੇ ਇੱਕ ਕਹਿੰਦੇ ਆ ਵੀ ਚਲੋ ਘਰ ਦੀ ਪ੍ਰਾਈਵੇਸੀ ਜੀ ਹੁੰਦੀ ਹੈ ਹਨਾ, ਪਰ ਤੁਸੀਂ ਹੈਗੇ ਤਾਂ ਮੇਰੀ ਫੈਮਿਲੀ ਹੋ ਹਨਾ। ਬਸ ਉਸ ਟਾਈਮ ਕੁਛ ਐਦਾਂ ਦਾ ਦਿਮਾਗ ਹੋਇਆ ਹੋਇਆ ਸੀਗਾ ਵੀ ਨਾ ਕੁਛ ਸੁੱਝਿਆ, ਨਾ ਕੁਛ ਕਰਨ ਨੂੰ ਦਿਲ ਜਿਹਾ ਕਰਿਆ ਹਨਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੰਮੀ ਵੀਡੀਓ 'ਚ ਕਿਉਂ ਨਹੀਂ ਆਉਂਦੇ ਹੈਗੇ। ਜੇ ਮੰਮੀ ਇੱਥੇ ਹੋਣਗੇ, ਮੰਮੀ ਤਾਂ ਵੀਡੀਓ 'ਚ ਆਉਣਗੇ ਹਨਾ। ਇਹ ਮੰਮੀ ਇੱਥੇ ਹੈ ਹੀ ਨਹੀਂ, ਮੰਮੀ ਤਾਂ ਬਹੁਤ ਦੂਰ ਚਲੇ ਗਏ ਆਪਣੇ ਤੋਂ, ਕੈਨੇਡਾ। ਮੰਮੀ ਚਲੇ ਗਏ ਸੀਗੇ ਕੈਨੇਡਾ ਜੀ। ਮੰਮੀ ਨੂੰ ਗਿਆਂ ਨੂੰ ਹੋ ਗਏ ਕਾਫੀ ਦਿਨ ਹੋ ਗਏ, 20 ਦਿਨ ਹੋ ਗਏ ਮੰਮੀ ਨੂੰ ਗਿਆਂ ਨੂੰ 20 ਦਿਨ ਹੋ ਗਏ। ਬਸ ਫਿਰ ਨਾ ਵੀਡੀਓ ਬਣਾਈ ਨਾ ਕੁਛ ਹਨਾ। ਮਤਲਬ ਕਿ ਇੱਕ ਵਾਰੀ ਤਾਂ ਦਿਲ ਜਿਹਾ ਇੱਦਾਂ ਹੁੰਦਾ ਹੈ ਹਨਾ ਵੀ ਪਤਾ ਨਹੀਂ ਕੀ ਸਾਡੇ ਤੋਂ ਖੋਹ ਹੋ ਗਿਆ ਜਾਂ ਕੀ ਹੋ ਗਿਆ ਹਨਾ। ਫਿਰ ਤੁਹਾਨੂੰ ਪਤਾ ਹੈ ਹਨਾ ਵੀ ਅਸੀਂ ਨਾ ਦਿਲ ਕਰਿਆ ਵੀਡੀਓ ਬਣਾਉਣ ਨੂੰ। ਚਲੋ ਹੁਣ ਕੀ ਕਹੀਏ, ਇੱਕ ਤਾਂ ਬੰਦਾ ਹੁੰਦਾ ਹੈ ਵੀ ਜੇ ਨੇੜੇ ਹੋਵੇ ਹਨਾ ਆਪਣੇ, ਅੱਜ ਨਹੀਂ ਆਇਆ, ਕੱਲ੍ਹ ਨੂੰ ਨਹੀਂ ਆਇਆ, ਪਰਸੋਂ ਨੂੰ ਨਹੀਂ ਆਇਆ, ਕਦ ਦਾ ਆਊਗਾ ਇਹ। ਪਰ ਹੁਣ ਚਲੇ ਉਹ ਇੰਨੀ ਦੂਰ ਗਏ ਵੀ ਕੀ ਪਤਾ ਹੁਣ ਕਦੋਂ ਆਉਣਾ ਹੈ ਹਨਾ। ਚਲੋ ਜੀ, ਅੱਜ ਮੈਂ ਤੁਹਾਨੂੰ ਦੱਸ ਦਿਆਂ ਵੀ ਮੇਰੀ ਸਾਸੂ ਮੰਮੀ ਜਿਹੜੇ ਵੀਡੀਓ ਵਿੱਚ ਕਿਉਂ ਨਹੀਂ ਆਉਂਦੇ ਹੈਗੇ, ਕਿੱਥੇ ਗਏ ਨੇ ਉਹ। ਕਿਉਂਕਿ ਮੇਰੇ ਕਾਫੀ ਜ਼ਿਆਦਾ ਭੈਣ ਭਰਾਵਾਂ ਨੇ ਮੈਸੇਜ ਕਰੇ, ਕਹਿੰਦੇ ਜਵਾਬ ਨਹੀਂ ਦਿੰਦੀ ਇਹ, ਫਲਾਣਾ ਨਹੀਂ ਕਰਦੀ ਹੈਗੀ ਹਨਾ। ਕੁਛ ਮੰਮੀ ਦੀ ਡਿਮਾਂਡ ਵੀ ਸੀਗੀ ਹਨਾ ਵੀ ਜਦੋਂ ਮੈਂ ਕੈਨੇਡਾ ਜਾਵਾਂ ਹਨਾ ਵੀ ਵੀਡੀਓ ਨਾ ਬਣਾਇਓ, ਕਿਉਂਕਿ ਮੰਮੀ ਦਾ ਮਨ, ਮੰਮੀ ਬਹੁਤ ਜ਼ਿਆਦਾ ਹਨਾ ਉਹ ਹੋ ਕੇ ਗਏ ਨੇ, ਮੰਮੀ ਦਾ ਦਿਲ ਨਹੀਂ ਕਰਿਆ ਜਾਣ ਨੂੰ ਹਨਾ। ਇੱਥੇ ਵੀ ਹਨਾ ਮੰਮੀ ਉਦਮ ਨੂੰ ਜੱਫੀਆਂ ਪਾ ਪਾ ਮੈਨੂੰ ਹਨਾ ਮਿਲ ਮਿਲ ਰੋਈ ਗਏ ਹਨਾ। ਮੰਮੀ ਨੂੰ ਇਹ ਸੀਗਾ ਲਾਸਟ ਟਾਈਮ ਤੱਕ ਵੀ ਜੇ ਮੈਂ ਨਾ ਜਾਵਾਂ, ਵੀ ਮੈਨੂੰ ਕੋਈ ਰੋਕ ਲਵੇ, ਮੈਂ ਨਾ ਜਾਵਾਂ। ਪਰ ਚਲੋ ਹਨਾ ਵੀਜ਼ਾ ਆ ਗਿਆ ਸੀਗਾ, ਜਾਣਾ ਸੀਗਾ। ਚਲੋ ਇੱਕ ਵਾਰੀ ਘੁੰਮ ਆਉਣਗੇ, ਵਧੀਆ ਹੈ, ਕਿਉਂਕਿ ਸਾਰੀ ਜ਼ਿੰਦਗੀ ਤਾਂ ਕਿਧਰੇ ਆਪਾਂ ਘੁੰਮੇ ਨਹੀਂ ਹੈਗੇ ਹਨਾ। ਪਾਪਾ ਜੀ ਫੌਜ ਵਿੱਚ ਸੀਗੇ, ਮੰਮੀ ਨੂੰ ਪਾਪਾ ਜੀ ਫੌਜ ਵਿੱਚ ਨਾਲ ਵੀ ਨਹੀਂ ਲੈ ਕੇ ਗਏ, ਉਦੋਂ ਹੀ ਮੰਮੀ ਇੱਥੇ ਸੀਗੇ। ਤੇ ਚਲੋ ਹੁਣ ਘੁੰਮ ਆਏ ਹਨਾ, ਘੁੰਮ ਲੈਣਗੇ। ਤੇ ਉਦਮ ਛੱਡਣ ਗਿਆ ਸੀਗਾ ਦਿੱਲੀ ਤੱਕ ਮੰਮੀ ਨੂੰ, ਪਾਪਾ ਜੀ ਭੂਆ ਜੀ ਭੇਜੇ ਸੀਗੇ ਨਾਲ। ਮੰਮੀ ਤਾਂ ਮੈਨੂੰ ਵੀ ਕਹਿੰਦੇ ਸੀਗੇ, ਮੈਂ ਕਿਹਾ ਨਹੀਂ, ਮੇਰੇ ਤੋਂ ਨਹੀਂ ਜਾਇਆ ਜਾਣਾ ਹੈਗਾ, ਬਸ ਇੱਥੇ ਠੀਕ ਹੈ ਵੀ ਨਾ ਮੇਰੇ ਤੋਂ ਉੱਥੇ ਜਾ ਕੇ ਰਹਿ ਹੋਣਾ ਹਨਾ, ਮਨ ਉਹ ਹੁੰਦਾ ਏ। ਸਗੋਂ ਮੰਮੀ ਵੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਸੀਗੇ ਉੱਥੇ। ਪਾਪਾ ਜੀ ਕਹਿੰਦੇ ਜਦੋਂ ਵੀ ਜਾਣ ਲੱਗੇ ਅੰਦਰ ਐਂਟਰੀ ਹੁੰਦੀ ਹੈ, ਕਹਿੰਦੇ ਉਦੋਂ ਨੂੰ ਜੱਫੀ ਪਾ ਕੇ ਮਿਲ ਕੇ ਕਹਿੰਦੇ ਵੀ ਚੰਗਾ ਪੁੱਤ ਮੈਂ ਚੱਲੀ ਹੁਣ ਹਨਾ, ਵੀ ਹੁਣ ਪਤਾ ਨਹੀਂ ਕਦੋਂ ਆਉਂਗੀ। ਉਦੋਂ ਵੀ ਬਹੁਤ ਰੋਇਆ ਕਹਿੰਦੇ। ਚੱਲ ਹੁੰਦਾ ਤਾਂ ਹੈਗਾ ਹੀ ਹੈ ਹਨਾ ਮਨ ਨੂੰ ਇੱਕ ਵਾਰੀ। ਚਲੋ ਮੰਮੀ ਤਾਂ ਕਹਿੰਦੇ ਨੇ ਉਦੋਂ ਨੂੰ ਵੀ ਤੈਨੂੰ ਵੀ ਅਸੀਂ ਕੈਨੇਡਾ ਹੀ ਬੁਲਾ ਲੈਣਾ, ਮੈਨੂੰ ਵੀ ਉਹਨਾਂ ਸਰਦਾਰ ਜੀ ਨੇ ਸਾਨੂੰ ਕਹੀ ਜਾਂਦੇ। ਮੈਂ ਕਿਹਾ ਮੈਂ ਤਾਂ ਨਹੀਂ ਕੈਨੇਡਾ ਆਉਣਾ ਹੈਗਾ, ਮੇਰੇ ਤਾਂ ਇੱਥੇ ਹੀ ਕੈਨੇਡਾ, ਆਪਾਂ ਨਹੀਂ ਕੈਨੇਡਾ ਜਾਣਾ ਹੈਗਾ। ਮੈਂ ਕਿਹਾ ਉਦਮ ਕਹੀ ਜਾਊਗਾ ਮੈਨੂੰ ਭੇਜ ਦਿਓ ਕੈਨੇਡਾ, ਮੈਨੂੰ ਭੇਜ ਦਿਓ ਕੈਨੇਡਾ। ਮੈਂ ਕਿਹਾ ਨਹੀਂ, ਤੂੰ ਇੱਥੇ ਠੀਕ ਹੈ ਬਸ ਸਾਡੇ ਕੋਲੇ। ਚਲੋ ਜੀ, ਅੱਜ ਆਪਾਂ ਨੇ ਤੁਹਾਨੂੰ ਦੱਸ ਦਿਆ ਵੀ ਮੰਮੀ ਕਿੱਥੇ ਚਲੇ ਗਏ। ਹੁਣ ਦੁਬਾਰਾ ਦੁਬਾਰਾ ਮੈਨੂੰ ਇਹ ਨਾ ਕਿਹੋ ਵੀ ਸਾਨੂੰ ਦੱਸਿਆ ਨਹੀਂ, ਇਹ ਨਹੀਂ ਕਰਿਆ। ਹੋਣਗੇ ਇੱਕ ਦੋ ਕਲਿੱਪ ਸੀਗੀ ਲਈ ਹੋਈ ਉਦਮ ਨੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਚਲੋ ਜੀ, ਹੁਣ ਆਪਾਂ ਉਧਰ ਸਰਦਾਰ ਜੀ ਨੂੰ ਸਕੰਜਵੀ ਪਿਲਾ ਕੇ ਆਈਏ। ਉਡੀਕਦੇ ਹੋਣਗੇ, ਕਹਿੰਦੇ ਹੋਣਗੇ ਤਾਂ ਉੱਥੇ ਹੀ ਬੈਠ ਗਈ, ਆਈ ਹੋਣੀ ਹੈਗੀ। ਉਦਮ ਵੀ ਆ ਗਿਆ ਇੱਧਰ ਨੂੰ। ਲੋ ਜੀ, ਮੇਰੇ ਸਰਦਾਰ ਜੀ ਨੂੰ ਸਕੰਜਵੀ ਪਿਆ ਕੇ, ਉਹ ਦੇਖੋ ਸੂਰਜ ਛਿਪ ਚੱਲਿਆ। ਕਿਆ ਗੱਲ ਦੇਖਦਾ ਨਾ ਮੰਮਾ ਆਈ ਹੋਣੀ, ਉੱਥੇ ਬੈਠ ਗਈ ਹੈ। ਨਾ ਕੱਛੂ ਜਾ ਅੱਗੇ ਅੱਗੇ ਭੱਜੀ ਜਾ ਹੈ। ਟਿੱਡਾ ਮਿੱਡਾ, ਉਹ ਟਿੱਡੇ ਮਿੱਡੇ। ਮੱਕੀ ਵੱਢ ਵੱਢ ਵੇਚਤੀ ਸੀਗੀ ਸਰਦਾਰ ਜੀ ਨੇ। ਕੁੱਕੜੀਆਂ ਵੀ ਇਸ ਵਾਰੀ ਆਪਾਂ ਛੱਲੀਆਂ ਵਾਧੂ ਖਾਈਆਂ। ਕਿਆ ਕਹਿ ਰਹੇ, ਸਕੰਜਵੀ ਉਰੇ ਆ ਕੇ ਪੀਉਂਗੇ ਕਿ ਉੱਥੇ ਪਿਲਾ ਕੇ ਆਵਾਂ? ਅੱਛਾ, ਬਸ ਫਿਰ ਉਰੇ ਬਹਿ ਜਾ ਮੈਂ। ਲੈ। ਆਏ ਹੋਏ। ਤੂੰ ਕਿੱਧਰ ਚੱਲਿਆ ਹੁਣ? ਫਿਰ ਮੋਟਰਸਾਈਕਲ ਸਟਾਰਟ ਕਿਉਂ ਕਰ ਰਹੇ ਹੈਂ? ਲੋ ਜੀ, ਤੁਹਾਨੂੰ ਆਪਾਂ ਚਿੜੀਆਂ ਦੀ ਚਹਿ ਚਹਾਟ ਸੁਣਾਈਏ। ਬਹੁਤ ਜ਼ਿਆਦਾ ਚਿੜੀਆਂ ਨੇ ਚਹਿ ਚਹਾਟ ਲਾਈ ਹੋਈ ਹੈ। ਆਲਣੇ ਇਹਨਾਂ ਦੇ ਹਨਾ ਟੁੱਟ ਟੁੱਟ ਕੇ ਵਿਚਾਰਿਆਂ ਦੇ ਨੀਚੇ ਡਿੱਗੀ ਜਾਂਦੇ ਨੇ। ਖੰਜੂਰ ਦੇ ਉੱਪਰ ਆਲਣੇ ਨੇ। ਇਸ ਵਾਰੀ ਨਿੰਬੂ ਨਹੀਂ ਹੈ, ਅੱਗੇ ਤੇ ਨਿੰਬੂ ਬਹੁਤ ਹੁੰਦੇ ਨੇ ਨਿੰਬੂ ਦੇ।
ਨਹੀਂ ਸੁਣਨੇ ਲੱਗਾ ਮੈਨੂੰ ਦੇਖ ਨਹੀਂ ਸਹੀ ਪਰ ਲੱਗਦੇ ਕਿ ਦੇਖ ਦੇਖੀ ਬਾਬੇ ਬੈਠੇ ਯਾਰ ਯਾਰ ਗਿਰੇਗਾ ਇਹ।
ਆ ਪੀ ਲਾ ਅੱਗੇ ਸਕੰਜਵੀ। ਖੱਟੀ ਤਾਂ ਨਹੀਂ ਹੈਗੀ ਜ਼ਿਆਦਾ। ਕਿੱਧਰ ਗਏ ਹੁਣ ਉਹ ਦੁਬਾਰਾ?
ਫੋਟੋ ਮਾਰ ਦੇ। ਕਿਹੜਾ ਪਾਣੀ?
ਉਹ ਅੰਕਲ ਵੀ ਪੀ ਜਾਂਦਾ ਹੁਣ ਸਕੰਜਵੀ, ਮੈਂ ਫਿਰ ਚਲੀ ਜਾਂਦੀ।
ਘਰ ਕੱਢ ਦੇ ਕਰੀ ਨਹੀਂ ਜਾਂਦੇ।
ਓਹੋ, ਹੇਠ ਤੇ ਲਿਬੜੀ ਪਈ ਡੋਲੀ, ਮੈਂ ਗੋਡਿਆਂ ਵਾਲਾ ਆ। ਨਹੀਂ ਨਹੀਂ, ਇੱਥੇ ਖੇਡੇ ਕਿਉਂ ਨਹੀਂ ਹੈਗੇ ਨੇ ਉਦੋਂ?
ਠੀਕ ਹੈ।
ਹਾਂ, ਦੇਖ ਲੱਛਣ ਕਿਆ ਕਰ ਰਹੇ।
ਆਹੀ ਕੁਛ ਤਾਂ ਕਰਨਾ ਵਾ ਖੇਤਾਂ ਦੇ ਵਿੱਚ। ਇਹਨੂੰ ਪਤਾ ਮੇਰੀ ਮੰਮਾ ਨੇ ਮੈਨੂੰ ਦੇਖਣਾ ਨਹੀਂ, ਪਾਪਾ ਨੇ ਮੇਰੇ ਨੂੰ ਕੁਛ ਕਹਿਣਾ ਨਹੀਂ। ਮੈਨੂੰ ਪਤਾ ਅਜੇ ਪਾਪਾ ਵੀ ਤਾਂ ਹੀ ਦੰਦੀਆਂ ਕੱਢ ਰਹੇ ਹੁਣ। ਪਾਪਾ ਖੀਜਦਾ ਨਹੀਂ ਹੈ। ਪਾਪਾ ਕੇ ਆਪਣੇ ਲੱਛਣ ਸਹੀ ਨਹੀਂ ਨਾ ਹੈ। ਆ ਖੀਜੇ ਕਰਾਏ ਨਿਆਣੇ ਨੂੰ। ਤਾਂ ਹੀ ਤਾਂ ਉਹ ਕਹਾ ਮੇਰੀ ਮੰਮਾ ਖੀਜਾ, ਮੇਰੇ ਪਾਪਾ ਖੀਜਦਾ ਨਹੀਂ। ਹੁਣ ਗੱਡੀ ਦਾ ਦੰਦੀਆਂ ਬੈਠੇ ਆ।
ਮੈਂ ਕਿਹਾ ਵੀ ਨਾ ਵੀ ਨਹੀਂ ਕਰੇ।
ਫਿਰ ਉਹੀ ਤਾਂ ਹੀ ਤਾਂ ਕਹਿ ਰਹੀ ਹਾਂ, ਪਾਪਾ ਕੇ ਆਪਣੇ ਲੱਛਣ ਸਹੀ ਨਹੀਂ ਹੈ। ਉਹਨੂੰ ਕਿਆ ਖੀਜਣਾ ਵਿਚਾਰੇ ਨੂੰ।
ਇੱਕ ਸੌਗੇ ਬੈਠਿਆ ਮੈਂ ਵੀ ਦੋਵੇਂ ਪਾਸੇ ਬੈਠ ਕੇ ਮੈਨੂੰ ਸੌਗੇ।
ਲੈ ਮੈਂ ਵੀ ਬੈਠਾਂ ਜਾ ਕੇ ਫਿਰ, ਮੈਂ ਵੀ ਲੈਣਾ ਝੂਟੇ। ਲੈ ਉਹਨਾਂ ਨੂੰ ਉੱਥੇ ਪਿਲਾ ਦਵਾਂ, ਪਿਲਾ ਕੇ ਫਿਰ ਮੈਂ ਜਾਵਾਂ। ਆ ਚਲੀ।
ਨਹੀਂ ਜਾ ਤੂੰ।
ਨਹੀਂ ਪਿਲਾਇਆ ਮੈਂ ਉਹਨਾਂ ਨੂੰ ਉੱਥੇ ਹੀ।
ਲੈ।
ਆ ਜਾ।
ਬਸ ਬੈਠਣ ਦੇ ਮੈਨੂੰ, ਰੈਸਟ ਕਰਨੀ ਮੈਂ।
ਹੈ?
ਵੀ ਜਾਵਾਂ।
ਨਹੀਂ, ਫਿਰ ਮੈਂ ਵੀ ਚਲੀ ਜਾਊਂਗੀ। ਠੀਕ ਹੈ, ਮੇਰੇ ਪੈਰਾਂ ਦਾ ਕੀ ਹਾਲ ਹੋ ਗਿਆ ਮਿੱਟੀ ਦੇ। ਧੰਨ ਥਾ ਮੇਰੇ ਜਿਹੜੇ ਮਿੱਟੀ ਵਿੱਚ ਸਾਧਨ ਸੀ। ਕੰਜਮੀ ਦੇ ਦਵਾਂ, ਕੰਜਮੀ। ਉਹ ਵਿੱਚ ਮਮਾ ਨਿਕਲ ਆਣੀ ਆ। ਪੀ ਲੈਣ ਦੋ, ਪੀ ਲੈਣ ਦੋ, ਪੀ ਲੈਣ ਦੋ।
ਹੋਰ ਲੈਣੀ ਕੋਈ?
ਪੁੱਛਾਂ ਉਹਨੂੰ। ਉਹ ਤਾਂ ਹੋਰ ਪੀਣੀ ਹੈ, ਹੋਰ ਪੀਣੀ। ਬਸ ਬਸ ਅੰਕਲ, ਪੀ ਲਓ ਤੁਸੀਂ। ਚਲੋ। ਨਹੀਂ ਬੈਠਾ, ਨਹੀਂ ਬੈਠਾ, ਬੈਠੇ ਨਹੀਂ ਆ। ਆਹ ਦੇਖ ਲਓ, ਸਰਦਾਰ ਜੀ ਕਹਿੰਦੇ ਅਸੀਂ ਵੀ ਬਚਪਨ 'ਚ ਆਹੀ ਕੁਛ ਕਰਦੇ ਸੀਗੇ। ਕਹਿੰਦੇ ਮੈਨੂੰ ਆਪਣਾ ਬਚਪਨ ਯਾਦ ਆ ਗਿਆ ਉਦੋਂ ਨੂੰ ਦੇਖ ਕੇ। ਕਹਿੰਦੇ ਅਸੀਂ ਦੋਏ ਪਾਸੇ ਬਹਿ ਜਾਂਦੇ ਹੁੰਦੇ ਸੀਗੇ ਸੁਹਾਗੇ ਤੇ। ਆਹ ਕੁਛ ਹੁਣ ਉਦਮ ਕਰ ਰਿਹਾ। ਆਹੀ ਕੁਛ ਭਾਲਾ ਹੈ ਉਦਮ ਅੰਕਲ ਸਕੂਲ ਉਰੇ ਆ ਕੇ ਤੇ। ਆਹੀ ਕੁਛ ਭਾਲਾ ਆ ਉਰੇ ਆ ਕੇ। ਕਹਿੰਦਾ ਇਹਨੂੰ ਕੋਈ ਕੁਛ ਹੈ ਨਹੀਂ।